ਸਤਿ ਸ਼੍ਰੀ ਅਕਾਲ ਪੰਜਾਬੀਓ, ਆਦਾਬ ਤੇ ਰਾਮ ਰਾਮ ਸਾਰੇ ਵੀਰਾਂ ਨੂੰ। ਵਾਇਰਲ ਬੁਖਾਰ ਤੋਂ ਸਾਰੇ ਵੀਰ ਪਰੇਸ਼ਾਨ ਨੇ ਇਹਨਾਂ ਬਦਲਦੇ ਮੌਸਮ ਦੇ ਵਿੱਚ। ਪਹਿਲੇ ਦਿਨ ਤੋਂ ਹੀ ਜੜ ਤੋਂ ਹਿਲਾ ਕੇ ਰੱਖ ਦੂ ਤੁਹਾਡੇ ਵਾਇਰਲ ਬੁਖਾਰ ਨੂੰ। ਸਾਰੇ ਵੀਰ ਤੇ ਭੈਣਾਂ ਪਰੇਸ਼ਾਨ ਨੇ, ਰੋਜ਼ ਬੁਖਾਰ ਸਵੇਰੇ ਚੜ ਜਾਂਦਾ ਹੈ, ਸ਼ਾਮ ਨੂੰ ਉਤਰ ਜਾਂਦਾ ਹੈ, ਜਾਂ ਸ਼ਾਮ ਨੂੰ ਚੜ ਜਾਂਦਾ ਹੈ, ਸਵੇਰੇ ਉਤਰ ਜਾਂਦਾ ਹੈ, ਜਿਹਦੇ ਕਰਕੇ ਤੁਹਾਨੂੰ ਖਾਂਸੀ ਰਹਿੰਦੀ ਹੈ, ਜ਼ੁਕਾਮ, ਨਜ਼ਲਾ ਜਿਹੜਾ ਉਹ ਗਿਰਦਾ ਹੈ ਗਲੇ ਦੇ ਅੰਦਰ ਤੇ ਸਰੀਰ ਦੇ ਵਿੱਚ ਦਰਦਾਂ ਹੁੰਦੀਆਂ ਨੇ। ਇਹ ਚੁਟਕੀਆਂ 'ਚ ਹੱਲ ਕਰੇਗਾ। ਆਪਾਂ ਤੁਹਾਨੂੰ ਦੱਸਦੇ ਹਾਂ ਤੁਹਾਨੂੰ ਚਾਹੀਦਾ ਕੀ ਹੈ। ਸਿਰਫ ਚਾਰ ਚੀਜ਼ਾਂ ਚਾਹੀਦੀਆਂ ਨੇ, ਬਹੁਤ ਆਸਾਨ ਨੁਕਤਾ ਹੈ ਔਰ ਪਹਿਲੇ ਦਿਨ ਤੋਂ ਹੀ ਤੁਹਾਨੂੰ ਰਿਜ਼ਲਟ ਮਿਲੇਗਾ। ਇਹ ਨੁਕਤਾ ਅਜ਼ਮਾ ਕੇ ਦੇਖਿਓ। ਆਪਾਂ ਦੇ ਘਰ ਦੇ ਵਿੱਚ ਤੁਲਸੀ ਹੁੰਦੀ ਹੈ ਜੀ, ਇਹ ਤੁਲਸੀ ਹੈ। ਤੁਲਸੀ ਦੇ ਤੁਸੀਂ ਗਿਣ ਕੇ ਅੱਠ ਤੋਂ ਦਸ ਪੱਤੇ ਲੈਣੇ ਨੇ। ਤੁਲਸੀ ਦੇ ਸਾਰਿਆਂ ਦੇ ਘਰਾਂ 'ਚ ਹੁੰਦੀ। ਅੱਠ ਤੋਂ ਦਸ ਪੱਤੇ ਤੁਸੀਂ ਤੁਲਸੀ ਦੇ ਲੈ ਲਿਓ ਔਰ ਇੱਕ ਇੰਚ ਦਾ ਟੁਕੜਾ ਤੁਸੀਂ ਅਦਰਕ ਦਾ ਲੈਣਾ ਜੀ। ਫਿਰ ਦੱਸਦੇ ਹਾਂ ਜੀ, ਇੱਕ ਇੰਚ ਦਾ ਅਦਰਕ ਦਾ ਟੁਕੜਾ ਲੈਣਾ ਤੁਸੀਂ, ਤਿੰਨ ਜਾਂ ਚਾਰ ਕਾਲੀਆਂ ਮਿਰਚਾਂ ਲੈਣੀਆਂ ਨੇ। ਉਸ ਤੋਂ ਬਾਅਦ ਤੁਸੀਂ ਲੈਣੀ ਹੈ ਜੀ ਧਾਗੇ ਵਾਲੀ ਮਿਸ਼ਰੀ ਇੱਕ ਚਮਚ, ਇੱਕ ਚਮਚ ਧਾਗੇ ਵਾਲੀ ਮਿਸ਼ਰੀ। ਚਾਰੇ ਚੀਜ਼ਾਂ ਨੂੰ ਇੱਕ ਜਗ੍ਹਾ ਤੇ ਕੁੱਟ ਕੇ, ਇੱਕ ਜਗ੍ਹਾ ਤੇ ਕੁੱਟ ਕੇ ਤੁਸੀਂ ਉਹਨੂੰ ਇੱਕ ਗਲਾਸ ਪਾਣੀ ਲੈਣਾ ਜੀ। ਇੱਕ ਗਲਾਸ ਪਾਣੀ ਲੈ ਕੇ ਇਹ ਚਾਰੇ ਚੀਜ਼ਾਂ ਉਹਦੇ ਵਿੱਚ ਉਬਾਲਣੀਆਂ ਨੇ। ਜਦੋਂ ਇੱਕ ਗਲਾਸ ਪਾਣੀ ਦਾ ਅੱਧਾ ਗਲਾਸ ਰਹਿ ਗਿਆ ਤਾਂ ਤੁਸੀਂ ਉਹਨੂੰ ਸਵੇਰੇ ਖਾਲੀ ਪੇਟ ਚਾਹ ਦੇ ਵਾਂਗੂ ਪੀਣਾ ਜੀ। ਪਹਿਲੀ ਡੋਜ਼ ਹੈ ਸਵੇਰ ਦੀ। ਦੂਸਰੀ ਡੋਜ਼ ਦੁਪਹਿਰ ਨੂੰ ਫਿਰ ਖਾਣਾ ਖਾਣ ਤੋਂ ਪਹਿਲਾਂ। ਉਸੇ ਤਰੀਕੇ ਦੇ ਨਾਲ ਅੱਠ ਤੋਂ ਦਸ ਪੱਤੇ ਜਿਹੜੇ ਤੁਲਸੀ ਦੇ, ਇੱਕ ਇੰਚ ਦਾ ਟੋਟਾ ਅਦਰਕ ਦਾ, ਤਿੰਨ ਤੋਂ ਚਾਰ ਕਾਲੀਆਂ ਮਿਰਚਾਂ, ਇੱਕ ਚਮਚ ਮਿਸ਼ਰੀ ਦਾ ਪਾਉਣਾ ਵਿੱਚ। ਉਸੇ ਤਰੀਕੇ ਨਾਲ ਉਹਨੂੰ ਇੱਕ ਗਲਾਸ ਉਬਾਲ ਕੇ ਤੁਸੀਂ ਜਦ ਅੱਧਾ ਗਲਾਸ ਰਹਿ ਗਿਆ ਤੇ ਉਹ ਪੀ ਜਾਣਾ ਹੈ ਔਰ ਤੁਹਾਨੂੰ ਇਹ ਪਹਿਲੇ ਦਿਨ ਹੀ ਰਿਜ਼ਲਟ ਮਿਲੇਗਾ। ਉਸੇ ਤਰੀਕੇ ਦੇ ਨਾਲ ਰੋਟੀ ਖਾਣ ਤੋਂ ਪਹਿਲਾਂ ਸ਼ਾਮ ਨੂੰ ਤੁਸੀਂ ਕਰਨਾ ਹੈ। ਤੇ ਜਿਹੜੇ ਮੇਰੇ ਵੀਰਾਂ ਨੂੰ ਸ਼ੂਗਰ ਹੈ, ਜਿਹੜੇ ਵੀ ਮੇਰੇ ਵੀਰਾਂ ਨੂੰ ਸ਼ੂਗਰ ਹੈ, ਉਹ ਮਿਸ਼ਰੀ ਤੋਂ ਪਰਹੇਜ਼ ਕਰਨ। ਜੇ ਤੁਹਾਨੂੰ ਬੁਖਾਰ ਚੜ੍ਹਦਾ ਹੈ, ਮਿਸ਼ਰੀ ਤੁਸੀਂ ਵੱਧ ਤੋਂ ਵੱਧ ਚਮਚ ਦਾ ਚੌਥਾ ਹਿੱਸਾ ਪਾਇਓ, ਚਮਚ ਦਾ ਚੌਥਾ ਹਿੱਸਾ ਤੁਸੀਂ ਘੱਟ ਪੀਣਾ ਜੀ ਮਿੱਠਾ। ਇਹ ਤੁਹਾਡਾ ਵਾਇਰਲ ਬੁਖਾਰ, ਠੀਕ ਹੈ ਜੀ, ਨਜ਼ਲਾ ਤੇ ਖਾਂਸੀ ਪਹਿਲੇ ਦਿਨ ਤੋਂ ਹੀ ਫਰਕ ਪਾ ਦੇਗਾ। ਔਰ ਬਹੁਤ ਸਾਰੇ ਵੀਰਾਂ ਦੇ ਵਾਇਰਲ ਬੁਖਾਰ ਦੇ ਵਿੱਚ ਸੈੱਲ ਘਟਦੇ ਨੇ। ਉਹ ਮੈਂ ਸਵੇਰੇ ਤੁਹਾਨੂੰ ਇੱਕ ਚੀਜ਼ ਦੱਸਾਂਗਾ, ਉਹ ਸਾਈਡ ਤੋਂ ਕਿਤੇ ਬੂਟੀ ਲੱਭਣੀ ਪੈਣੀ ਹੈ, ਮੈਂ ਤੁਹਾਨੂੰ ਉਹ ਦਿਖਾਵਾਂਗਾ। ਉਹ ਦੋ ਤੋਂ ਤਿੰਨ ਘੰਟੇ ਚ ਸੈੱਲ ਪੂਰੇ ਕਰਦੀ ਹੈ। ਉਹਦੀ ਮੈਂ ਸਪੈਸ਼ਲ ਵੀਡੀਓ ਸਵੇਰੇ ਪਾਵਾਂਗਾ। ਤਦ ਤੱਕ ਲਈ ਇਜਾਜ਼ਤ ਦਿਓ ਜੀ। ਜਿਹੜੇ ਮੇਰੇ ਵੀਰ ਨੂੰ ਵਾਇਰਲ ਬੁਖਾਰ ਹੈ, ਜਿਸ ਤਰੀਕੇ ਨਾਲ ਦੱਸਿਆ ਉਸ ਤਰੀਕੇ ਨਾਲ ਕਰੋ, ਪਹਿਲੇ ਦਿਨ ਤੋਂ ਹੀ ਬੁਖਾਰ, ਵਾਇਰਲ ਬੁਖਾਰ ਨੂੰ, ਖਾਂਸੀ ਜ਼ੁਕਾਮ ਨੂੰ ਜੜ ਤੋਂ ਹਿਲਾ ਕੇ ਰੱਖ ਦੂ। ਸਵੇਰੇ ਫਿਰ ਨਵੇਂ ਨੁਸਖੇ ਦੇ ਨਾਲ ਹਾਜ਼ਰ ਹੋਵਾਂਗੇ, ਤਦ ਤੱਕ ਲਈ ਇਜਾਜ਼ਤ ਦਿਓ ਜੀ। ਸਤਿ ਸ਼੍ਰੀ।